ਆ ਦੇਖੋ ਜੀ, BLACKOUT ਜਿਹੜਾ ਹੋਇਆ ਹੈ, ਜਿਹੜਾ ਦੁਕਾਨਾਂ ਦੇ ਉੱਤੇ ਜਿਹੜੀਆਂ ਬੱਤੀਆਂ ਜਗ ਰਹੀਆਂ ਨੇ, ਇਹ ਕਿਸ ਤਰ੍ਹਾਂ ਦਾ BLACKOUT ਹੈਗਾ ਹੈ? ਘਰਾਂ ਦੀਆਂ ਬੱਤੀਆਂ ਬੰਦ ਨੇ ਤੇ ਦੁਕਾਨਾਂ ਦੀਆਂ ਬੱਤੀਆਂ ਜਗਣ ਡੀਆਂ ਨੇ। ਆਹ ਗੱਡੀਆਂ ਵੇਖੋ ਆ ਜਾ ਰਹੀਆਂ ਨੇ। ਆ ਦੇਖੋ, ਆਪਣੇ ਵੱਲੋਂ ਇਹ ਇਹ ਕਾਹਦਾ BLACKOUT ਕੀਤਾ? ਡੀਸੀ ਮੈਮ ਦੇ ਆਰਡਰ ਹੋਏ ਸੀ ਕਿ ਜਿਹੜਾ ਇਹ BLACKOUT ਕਰਨਾ। ਕੀ ਹਾਲ ਹੈ ਸ਼ਰਮਾ ਜੀ? ਉਹ ਸਰ, BLACKOUT ਹੈਗਾ ਤੇ ਤੁਸੀਂ ਦੁਕਾਨ ਤੇ ਬੱਤੀ ਕਿਉਂ ਨਹੀਂ ਬੰਦ ਕੀਤੀ?
ਉਹ ਸਾਨੂੰ ਤੇ ਭੁਲੇਖਾ ਪੈ ਗਿਆ ਤੇ ਅਸੀਂ ਮਾਫੀ ਮੰਗਦੇ ਹਾਂ ਇਸ ਗੱਲ ਦੀ।
ਇਹ ਗੱਲਾਂ ਇਹਨਾਂ ਦੀਆਂ ਗੱਲਾਂ ਹੀ ਨਹੀਂ ਖਤਮ ਹੋਣ ਡਈਆਂ ਜੇ।
ਜੇਪੀ ਹੈਂਡਲੂਮ ਹੁਣੇ ਬੰਦ ਕਰਕੇ ਘਰ ਚੱਲਿਆ।
ਚਲੋ ਠੀਕ ਹੈ ਜੀ, ਬੜੀ ਮਿਹਰਬਾਨੀ।
ਚੋਰੀ ਵੀ ਕਰ ਤੁਹਾਡੀ ਦੁਕਾਨ।
ਹਾਂ, ਕਰ ਦਿੰਦੇ ਹਾਂ। ਲਓ ਬੇਟਾ, ਲਓ।
हम क्रिकेट के फैन हैं। हम बहुत वायरल हो रहे हैं कि हम ब्लॉग में आए हैं। ये लो जी।
ਕੀ ਨਾਂ ਦੁਕਾਨ ਦਾ?
ਜੇਪੀ ਕਲੈਕਸ਼ਨ ਕਰੋ।
ਜੇਪੀ
ਜੇਪੀ ਕਲੈਕਸ਼ਨ। ਬਲੈਕ ਹੋਇਆ ਹੈ।
BLACKOUT ਹੈਗਾ।
ਮਾਂ ਬੋਲੋ ਫਿਰ ਤੂੰ ਵੇਖ।
ਜੇਪੀ ਰੂਮ ਜੀ। ਇਹ ਜਿਹੜੀਆਂ ਲਾਈਟਾਂ ਨੇ, ਵੇਖੋ ਗੱਡੀਆਂ ਆ ਜਾ ਆ ਜਾ ਰਹੀਆਂ ਨੇ। ਸਰ, ਮੀਡੀਆ ਤੋਂ ਆ ਜੀ ਮੈਂ।
ਆਓ ਸਰ, ਦੱਸੋ।
ਸਰ, ਇਹ ਡੀਸੀ ਮੈਮ ਦੇ ਆਰਡਰ ਸੀ ਅੱਜ BLACKOUT ਦੇ, ਕੱਲ੍ਹ ਦੇ ਚੱਲਣ ਦੇ ਨੇ ਤੇ ਦੁਕਾਨਾਂ ਦੇ ਉੱਤੇ ਤੇ ਲਾਈਟਾਂ ਹੋਈ ਵੀ ਜਗਣੀਆਂ। ਇਹਦਾ ਕੀ ਵਰਤ ਕੀ ਕਹਿ ਸਕਦੇ, ਕੀ ਕਹਿਣਾ ਤੁਹਾਡਾ?
ਸਰ, ਅਸੀਂ ਕੀ ਕਹਿ ਸਕਦੇ ਹਾਂ?
ਨਹੀਂ, ਫਿਰ ਵੀ ਤੁਸੀਂ ਦੱਸੋ ਮਾੜਾ ਜਿਹਾ।
ਇਹ ਦੁਕਾਨਾਂ ਵਾਲੇ ਦੁਕਾਨਾਂ ਵਾਲੇ ਜਾਣਨ ਸਰ, ਪਤਾ ਹੀ ਨਹੀਂ ਹੈਗਾ। ਕਈਆਂ ਨੂੰ ਪਤਾ ਹੀ ਨਹੀਂ ਕੀ ਆ।
ਪਤਾ ਜੇ ਦੋ ਤਿੰਨ ਦਿਨ ਹੋ ਗਏ ਅਹ ਸਾਰਾ ਫੇਸਬੁੱਕ ਤੇ ਚੱਲ ਰਿਹਾ, ਅਖਬਾਰਾਂ 'ਚ ਵੀ ਆ ਰਿਹਾ।
ਇਹਨਾਂ ਨੂੰ ਪਤਾ ਹੀ ਕੁਛ ਨਹੀਂ ਆ ਦੁਕਾਨਾਂ ਵਾਲਿਆਂ ਨੂੰ। ਇਹਨਾਂ ਨੂੰ ਪੈਸੇ ਵੱਟਾਂ ਦਾ ਪਤਾ ਜੀ।
ਤੇ ਫਿਰ ਸਰ, ਇਹ ਕਾਹਦਾ BLACKOUT ਹੋਇਆ ਕਿ ਘਰਾਂ ਦੀਆਂ ਲਾਈਟਾਂ ਬੰਦ ਨੇ ਤੇ ਦੁਕਾਨਾਂ ਦੀ ਲਾਈਟਾਂ ਜਗਣ ਡੀਆਂ, ਗੱਡੀਆਂ ਉੱਦਾਂ ਹੀ ਚੱਲਣ ਡੀਆਂ ਨੇ।
ਕੀ ਪਤਾ ਸਰ। ਸਾਰੇ ਬੰਦ ਆ ਜੀ। ਸਾਰੇ ਬੰਦ ਆ ਸਰ। ਇਹਨਾਂ ਨੂੰ ਪਤਾ ਹੀ ਕੁਛ ਨਹੀਂ ਦੁਕਾਨਾਂ ਵਾਲਿਆਂ ਨੂੰ ਵੀ ਕੀ ਬਣ ਰਿਹਾ ਪੰਜਾਬ ਨਾਲ।
ਤੋ ਜੇ ਆਹ ਹਾਲ ਹੈ ਜੀ।
ਹਾਲਾਤ ਮਾੜੇ ਆ ਕੇ।
ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਉੱਤੇ ਜਿਹੜੀਆਂ ਦੁਕਾਨਾਂ ਨੇ, ਉੱਥੇ ਸਭ ਦੁਕਾਨਾਂ ਖੁੱਲੀਆਂ ਹੋਈਆਂ ਨੇ, ਉਹ ਲਾਈਟਾਂ ਜਗ ਰਹੀਆਂ ਨੇ, ਘਰਾਂ ਦੀਆਂ ਲਾਈਟਾਂ ਬੰਦ ਨੇ।
ਇਨਵੇਟਰ ਲੱਗੇ ਆ, ਇਨਵੇਟਰ ਲੱਗੇ ਹੋਏ ਸਾਰਾ।
ਪਰ ਬੰਦ ਕਰਨੀ ਚਾਹੀਦੀ ਹੈ ਨਾ, ਜਦੋਂ ਮੈਮ ਉਹਨਾਂ ਨੇ ਕਿਹਾ ਵਾ ਕਿ ਜੇ ਆਪਣੇ ਘਰਾਂ ਦੀਆਂ ਜਿਹੜੀਆਂ ਲਾਈਟਾਂ ਨੇ, ਉਹ ਵੀ ਬੰਦ ਰੱਖਣੀਆਂ ਚਾਹੀਦੀਆਂ ਨੇ।
ਚਾਹੀਦੀਆਂ ਤਾਂ ਬੰਦ ਆ ਹੁਣ। ਚਾਹੀਦੀਆਂ ਤਾਂ ਹੈਗੀਆਂ ਹੁਣ।
ਚਾਹੀਦੀ ਤੇ ਇਹਨਾਂ ਨੂੰ ਆਪ ਹੋਣੀ ਚਾਹੀਦੀ ਹੈ ਨਾ ਇੰਨੀ।
ਤੇ ਸਰ, ਤੁਹਾਨੂੰ ਕੋਈ ਆਰਡਰ ਨਹੀਂ ਆਇਆ ਕਿ ਦੁਕਾਨ ਦੁਕਾਨ ਬੰਦ ਕਰਾਉਣ ਦੀ?
ਸਰ, ਸਾਨੂੰ ਨਹੀਂ ਆਰਡਰ ਆਇਆ ਕੋਈ ਵੀ। ਸਾਡਾ ਨਾਕਾ ਹੀ ਹੈ ਇੱਥੇ, ਚੈਕਿੰਗ ਕਰਦੇ ਜਿਹੜੇ ਅਹ, ਲੰਘਦੇ ਨੇ ਗੱਡੀਆਂ ਵਗੈਰਾ, ਮੋਟਰਸਾਈਕਲ, ਟੂ ਵੀਲਰ ਜਾਂ ਦੂਜੀਆਂ ਗੱਡੀ, ਸ਼ੱਕ ਸ਼ੱਕੀ ਬੰਦਾ ਸਾਨੂੰ ਲੱਗਦਾ, ਉਹਨੂੰ ਚੈੱਕ ਕਰ ਲੈਂਦੇ ਅਸੀਂ।
ਠੀਕ ਸਰ, ਫਿਰ
ਬਾਕੀ ਇੱਧਰ ਸਾਨੂੰ ਨਹੀਂ ਆਰਡਰ ਆਇਆ ਵੀ ਇਹ ਬੰਦ ਕਰਾਉਣੀ ਹੈ ਜਾਂ ਨਹੀਂ ਕਰਾਉਣੀ ਹੈ।
ਅਹ, ਚਲੋ ਠੀਕ ਹੈ ਸਰ, thank you ਜੀ।
Okay sir.